ਚੋਣ ਜ਼ਾਬਤਾ ਲੱਗਣ ਤੋਂ ਬਾਅਦ ਮੋਗਾ ਪ੍ਰਸ਼ਾਸਨ ਹੈ ਜਿਹੜਾ ਪੂਰੀ ਤਰ੍ਹਾਂ ਹਰਕਤ ਦੇ ਵਿੱਚ ਆ ਗਿਆ। ਦੱਸ ਦਈਏ ਕਿ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਤੋਂ ਬਾਅਦ ਜਿੱਥੇ ਚੋਣ ਜ਼ਾਬਤਾ ਲਾਗੂ ਹੋ ਗਿਆ, ਉੱਥੇ ਹੀ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਸਿਆਸੀ ਪਾਰਟੀਆਂ ਦੇ ਜੋ ਵੀ ਫਲੈਕਸ ਬੋਰਡ ਨੇ, ਉਹਨਾਂ ਨੂੰ ਹਟਾਉਣ ਦਾ ਕੰਮ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤਾ ਗਿਆ। ਇਸ ਸੰਬੰਧੀ ਮੋਗਾ ਦੇ ਡਿਪਟੀ ਕਮਿਸ਼ਨਰ ਨੇ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਇਹਨਾਂ ਲੋਕ ਸਭਾ ਚੋਣਾਂ ਨੂੰ ਅਮਨ ਅਮਾਨ ਦੇ ਨਾਲ ਨੇਪਰੇ ਚਾੜਨ ਦੀ ਵਚਨਬੱਧਤਾ ਦੁਹਰਾਈ ਹੈ। ਇਸ ਮੌਕੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਆਖਿਆ, ਆਓ ਜਾਣ ਲੈਂਦੇ ਹਾਂ।
ਅ, ਇਹਨਾਂ ਦੇ ਉੱਤੇ ਚੌਵੀ ਘੰਟਿਆਂ ਦੇ ਵਿੱਚ ਹੀ ਅਸੀਂ ਸਾਰੀਆਂ ਜਿੰਨੀਆਂ ਵੀ ਪੋਲੀਟੀਕਲ ਫੰਕਸ਼ਨਰੀਜ਼ ਦੀਆਂ ਕੋਈ ਐਡਸ ਲੱਗੀਆਂ ਹੁੰਦੀਆਂ ਨੇ, ਕਿਸੇ ਵੀ ਸਰਕਾਰ ਦੀਆਂ ਹੋਣ, ਚਾਹੇ ਉਹ ਫੋਟੋਆਂ ਹੋਣ ਜਾਂ ਨਾਅਰੇ ਲਿਖੇ ਹੋਣ ਜਾਂ ਕੋਈ ਉਹ ਸਿੰਬਲਸ ਹੋਣ, ਉਹ ਅਸੀਂ ਰਿਮੂਵ ਕਰ ਦਿੰਦੇ ਹੁੰਦੇ ਹਾਂ ਚੌਵੀ ਘੰਟਿਆਂ 'ਚ। ਫਿਰ ਜਿਹੜੀਆਂ ਜਨਤਕ ਥਾਵਾਂ ਹੁੰਦੀਆਂ ਨੇ, ਉਹਨਾਂ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਰਿਮੂਵ ਹੋਣੀਆਂ ਹੁੰਦੀਆਂ ਨੇ। ਫਿਰ ਬਹੱਤਰ ਘੰਟਿਆਂ ਦੇ ਵਿੱਚ ਉਹ ਪ੍ਰਾਈਵੇਟ ਥਾਵਾਂ ਤੋਂ ਵੀ ਰਿਮੂਵ ਹੋਣੀਆਂ ਹੁੰਦੀਆਂ ਨੇ। ਅਤੇ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਜਿਹੜੀ ਅ, ਕਿਸੇ ਦੀ ਪ੍ਰਾਈਵੇਟ ਕੰਧ 'ਤੇ ਜਾਂ ਪ੍ਰਾਈਵੇਟ ਪ੍ਰਾਪਰਟੀ 'ਤੇ ਵੀ ਤੁਸੀਂ ਆਪਣਾ ਕੁਛ ਲਗਾਉਂਦੇ ਹੋ ਪੋਸਟਰ ਵਗੈਰਾ, ਤਾਂ ਉਹਨਾਂ ਤੋਂ ਪਰਮਿਸ਼ਨ ਲੈ ਕੇ ਲਾਓ, ਅਦਰਵਾਈਜ਼ ਉਹ ਇਲੀਗਲ ਹੋ ਜਾਂਦਾ। ਅਤੇ ਇਸੇ ਤਰੀਕੇ ਨਾਲ ਹੀ ਸਰਕਾਰੀ ਕਰਮਚਾਰੀਆਂ 'ਤੇ ਵੀ ਚੋਣ ਜ਼ਾਬਤਾ ਲਾਗੂ ਹੋ ਜਾਂਦਾ। ਜਿਵੇਂ ਹੁਣ ਇਸ ਤੋਂ ਬਾਅਦ ਇੱਕ ਤਾਂ ਕਿਸੇ ਪੋਲੀਟੀਕਲ ਫੰਕਸ਼ਨ ਦੇ ਵਿੱਚ ਜਾਂ ਕਿਸੇ ਪੋਲੀਟੀਕਲ ਫੰਕਸ਼ਨਰੀ ਦੇ ਨਾਲ ਉਹ ਨਿਗਾਹ ਨਜ਼ਰ ਨਹੀਂ ਆਉਣਗੇ, ਔਰ ਜਿਹੜੇ ਕੰਮ ਹੁਣ ਤੱਕ ਸਟਾਰਟ ਹੋ ਗਏ ਨੇ ਸਰਕਾਰੀ ਕੰਮ, ਉਹ ਚੱਲਦੇ ਰਹਿੰਦੇ ਆ, ਨਵੇਂ ਕੰਮ ਸਟਾਰਟ ਨਹੀਂ ਹੁੰਦੇ ਹੈਗੇ। ਤਾਂ ਇਹ ਚੋਣ ਜ਼ਾਬਤੇ ਦੀਆਂ ਸਾਰੀਆਂ ਗੱਲਾਂ ਨੇ ਜਿਹੜੀਆਂ, ਉਹ ਜਦੋਂ ਅਨਾਉਂਸਮੈਂਟ ਹੋ ਗਈ, ਜਿਵੇਂ ਅੱਜ ਹੋ ਗਈ, ਉਸੇ ਟਾਈਮ ਲਾਗੂ ਹੋ ਜਾਂਦੀਆਂ ਨੇ। ਕਿਸੇ ਕਿਸੇ ਨੂੰ ਇਹ ਭੁਲੇਖਾ ਹੁੰਦਾ ਕਿ ਜਦੋਂ, ਜਿਵੇਂ ਮੈਂ ਦੱਸਿਆ ਕਿ ਸੱਤ ਮਈ ਨੂੰ ਨੋਟੀਫਿਕੇਸ਼ਨ ਹੋਣੀ ਹੈ, ਕਿ ਚੋਣ ਜ਼ਾਬਤਾ ਸਾਡੇ ਉਦੋਂ ਲੱਗਦਾ। ਬਿਲਕੁਲ ਉਦੋਂ ਨਹੀਂ ਲੱਗਦਾ, ਅੱਜ ਹੀ ਜਿਉਂ ਅਨਾਉਂਸਮੈਂਟ ਹੋ ਗਈ ਉਸੇ।